ਪਾਠ ਤਿੰਨ, ਕੀਮਤੀ ਸਬਕ। ਬਾਗ ਦਾ ਮਾਲੀ ਬਾਗ ਵਿੱਚ ਬੂਟੇ ਲਗਾ ਰਿਹਾ ਸੀ। ਬੱਚਿਆਂ ਨੇ ਮਾਲੀ ਨੂੰ ਪੁੱਛਿਆ, ਮਾਲੀ ਬਾਬਾ, ਕੀ ਕਰ ਰਹੇ ਹੋ? ਬੂਟੇ ਲਗਾਉਣ ਲਈ ਟੋਏ ਪੁੱਟ ਰਿਹਾ ਹਾਂ, ਮਾਲੀ ਨੇ ਜਵਾਬ ਦਿੱਤਾ। ਕਿਸ ਤਰ੍ਹਾਂ ਦੇ ਬੂਟੇ? ਫੁੱਲਾਂ ਵਾਲੇ? ਨਹੀਂ, ਫੁੱਲਾਂ ਵਾਲੇ ਤਾਂ ਬੂਟੇ ਆਮ ਹੀ ਹੋ ਗਏ ਹਨ। ਮੈਂ ਇਸ ਵਾਰ ਕੁਝ ਪੱਕੇ ਬੂਟੇ ਲਗਾਉਣਾ ਚਾਹੁੰਦਾ ਹਾਂ, ਮਾਲੀ ਨੇ ਕਿਹਾ। ਮੈਂ ਸੋਚਦਾ ਹਾਂ ਕਿ ਕਿਉਂ ਨਾ ਇੱਥੇ ਅੰਬ ਦੇ ਬੂਟੇ ਲਗਾ ਦਿਆਂ। ਅੰਬ ਦੇ ਬੂਟੇ? ਪਰ ਉਹਨਾਂ ਨੂੰ ਤਾਂ ਵੱਡੇ ਹੋਣ ਵਿੱਚ ਕਈ ਵਰ੍ਹੇ ਲੱਗ ਜਾਣਗੇ, ਬੱਚਿਆਂ 'ਚੋਂ ਇੱਕ ਨੇ ਕਿਹਾ। ਹਾਂ ਬੇਟੀ, ਲੱਗ ਤਾਂ ਕਈ ਸਾਲ ਜਾਣਗੇ, ਪਰ ਜਦੋਂ ਇਸ ਦਾ ਫਲ ਉਤਰੇਗਾ ਤਾਂ ਲੋਕ ਦੁਆਵਾਂ ਦੇਣਗੇ। ਮੈਂ ਇਹ ਬੜੀ ਹੀ ਮਿਹਨਤ ਨਾਲ ਅੰਬ ਦੇ ਬੂਟੇ ਤਿਆਰ ਕੀਤੇ ਹਨ, ਮਾਲੀ ਨੇ ਜਵਾਬ ਦਿੱਤਾ। ਦੁਆਵਾਂ? ਪਰ ਉਦੋਂ ਤੱਕ ਤਾਂ ਕਈ ਸਾਲ ਬੀਤ ਚੁੱਕੇ ਹੋਣਗੇ। ਮਾਲੀ ਹੱਸ ਪਿਆ ਤੇ ਕਹਿਣ ਲੱਗਾ, ਇਹਨਾਂ ਨੂੰ ਵੱਡੇ ਹੋਣ ਵਿੱਚ ਕੋਈ ਦਸ ਸਾਲ ਦਾ ਸਮਾਂ ਤੇ ਲੱਗੇਗਾ ਹੀ। ਉਸ ਦੀ ਗੱਲ ਸੁਣ ਕੇ ਮਾਲਕ ਸੋਚਾਂ ਵਿੱਚ ਪੈ ਗਿਆ। ਉਸ ਨੇ ਪੁੱਛਿਆ, ਕੀ ਦਸ ਸਾਲ ਤੱਕ ਇਹਨਾਂ ਨੂੰ ਫਲ ਪੈਣਾ ਸ਼ੁਰੂ ਹੋ ਜਾਵੇਗਾ? ਨਹੀਂ ਮਾਲਕ, ਫਲ ਤਾਂ ਬਹੁਤ ਦੇਰ ਬਾਅਦ ਪਵੇਗਾ। ਹੋ ਸਕਦਾ ਹੈ ਇਸ ਕੰਮ ਵਿੱਚ ਵੀਹ ਸਾਲ ਦਾ ਸਮਾਂ ਲੱਗ ਜਾਵੇ। ਮਾਲੀ ਨੇ ਖੁਰਪਾ ਜ਼ਮੀਨ ਉੱਪਰ ਰੱਖ ਦਿੱਤਾ। ਸਪਸ਼ਟ ਸੀ ਕਿ ਮਾਲੀ ਦੇ ਹੁੰਦਿਆਂ ਤਾਂ ਇਹ ਅੰਬ ਦੇ ਬੂਟੇ ਫਲ ਦੇਣ ਤੋਂ ਰਹੇ। ਜਦੋਂ ਤੱਕ ਇਹਨਾਂ ਨੂੰ ਫਲ ਲੱਗੇਗਾ, ਉਦੋਂ ਤੱਕ ਮਾਲੀ ਇਸ ਦੁਨੀਆ ਤੋਂ ਜਾ ਚੁੱਕਾ ਹੋਵੇਗਾ। ਫੇਰ ਤੈਨੂੰ ਇਸ ਦਾ ਕੀ ਲਾਭ? ਮਤਲਬ ਮੈਂ ਹਰ ਕੰਮ ਆਪਣੇ ਲਾਭ ਲਈ ਤਾਂ ਨਹੀਂ ਕਰਦਾ। ਨਹੀਂ, ਮੇਰਾ ਮਤਲਬ ਸੀ ਕਿ ਜਦੋਂ ਇਸ ਦੇ ਫਲ ਤੁਸੀਂ ਨਹੀਂ ਖਾ ਸਕੋਗੇ ਤਾਂ ਤੁਹਾਨੂੰ ਇਸ ਬੂਟੇ ਨੂੰ ਲਗਾਉਣ ਦਾ ਕੀ ਲਾਭ? ਤੁਹਾਨੂੰ ਤਾਂ ਉਹੀ ਬੂਟੇ ਲਗਾਉਣੇ ਚਾਹੀਦੇ ਹਨ ਜਿਨ੍ਹਾਂ ਦਾ ਲਾਭ ਤੁਹਾਨੂੰ ਮਿਲ ਸਕੇ। ਨਹੀਂ ਮਾਲਕ, ਇਹ ਜਿਹੜੇ ਬੂਟਿਆਂ ਦਾ ਫਲ ਅਸੀਂ ਤੁਸੀਂ ਖਾ ਰਹੇ ਹਾਂ, ਇਹਨਾਂ ਨੂੰ ਨਾ ਮੈਂ ਵੇਖਿਆ ਹੈ ਤੇ ਨਾ ਹੀ ਲਗਾਇਆ ਹੈ। ਫੇਰ ਕੀ ਹੋ ਗਿਆ? ਪਰ ਜਦੋਂ ਆਪਾਂ ਇਹ ਬਾਗ ਖਰੀਦਿਆ ਸੀ ਤਾਂ ਇਹਨਾਂ ਦਾ ਵੀ ਤਾਂ ਮੁੱਲ ਪਾ ਲਿਆ ਸੀ। ਮਾਲੀ ਨੇ ਸਮਝਾਇਆ ਕਿ ਕਿਸੇ ਰੁੱਖ ਦੀ ਕੀਮਤ ਰੁਪਿਆਂ ਪੈਸਿਆਂ ਨਾਲ ਪੂਰੀ ਨਹੀਂ ਕੀਤੀ ਜਾ ਸਕਦੀ। ਰੁੱਖ ਸਾਡੇ ਲਈ ਬਹੁਤ ਹੀ ਕੀਮਤੀ ਹਨ। ਜਿਹੜੀ ਆਕਸੀਜਨ ਇਹ ਰੁੱਖ ਦਿੰਦੇ ਹਨ, ਇਕੱਲੀ ਉਸ ਦੀ ਕੀਮਤ ਹੀ ਅਰਬਾਂ ਵਿੱਚ ਜਾ ਪਹੁੰਚਦੀ ਹੈ। ਫਲ ਤੇ ਛਾਂ ਉਸ ਤੋਂ ਵੱਖਰੇ ਹਨ।
ਇਹ ਰੁੱਖ ਸਾਡੇ ਪਿਓ ਦਾਦਿਆਂ ਨੇ ਲਗਾਏ ਤੇ ਅਸੀਂ ਉਹਨਾਂ ਦੇ ਫਲ ਖਾ ਰਹੇ ਹਾਂ, ਜਦੋਂ ਕਿ ਉਹਨਾਂ ਨੇ ਇਸ ਨੂੰ ਵੇਖਿਆ ਤੱਕ ਨਹੀਂ। ਨਾ ਹੀ ਅਸੀਂ ਉਹਨਾਂ ਨੂੰ ਜਾਣਦੇ ਹਾਂ, ਨਾ ਉਹ ਸਾਨੂੰ, ਪਰ ਫਿਰ ਵੀ ਇਹ ਫਲ ਸਾਨੂੰ ਉਹਨਾਂ ਨਾਲ ਜੋੜੀ ਰੱਖਦੇ ਹਨ। ਇਹ ਤਾਂ ਦੁਨੀਆ ਦੀ ਰਿਵਾਇਤ ਹੈ। ਮਾਲੀ ਸੱਚ ਆਖਦਾ ਹੈ, ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਹਨ ਤਾਂ ਜੋ ਉਹਨਾਂ ਦਾ ਫਲ ਆਉਣ ਵਾਲੇ ਸਮੇਂ ਵਿੱਚ ਮਿਲ ਸਕੇ। ਫਿਰ ਮਾਲੀ ਨੇ ਇੱਕ ਕਹਾਣੀ ਸੁਣਾਈ। ਬਹੁਤ ਹੀ ਪੁਰਾਣੇ ਸਮੇਂ ਦੀ ਗੱਲ ਹੈ, ਕੋਈ ਸੱਠ ਜਾਂ ਸੱਤਰ ਸਾਲ ਪਹਿਲਾਂ। ਉਦੋਂ ਮਾਲੀ ਜਵਾਨ ਸੀ ਤੇ ਇੱਕ ਕੋਠੀ ਵਿੱਚ ਫੁੱਲਾਂ ਦੀ ਦੇਖਭਾਲ ਕਰਨ ਜਾਇਆ ਕਰਦਾ ਸੀ। ਉਸ ਦੀ ਮਾਲਕਿਨ ਉਸ ਨੂੰ ਫੁੱਲਾਂ ਦੇ ਬੀਜ ਇਕੱਠੇ ਕਰਨ ਲਈ ਆਖਦੀ। ਉਹ ਫੁੱਲਾਂ ਦੇ ਬੀਜ ਲੱਭਦਾ ਰਹਿੰਦਾ ਤੇ ਇੱਕ ਥੈਲੀ ਵਿੱਚ ਪਾਉਂਦਾ ਰਹਿੰਦਾ। ਜਦੋਂ ਵੀ ਉਹ ਮੈਡਮ ਆਪਣੀ ਕਾਰ ਵਿੱਚ ਸਫ਼ਰ ਕਰਦੀ, ਫੁੱਲਾਂ ਦੇ ਬੀਜ ਦੀ ਉਹ ਥੈਲੀ ਆਪਣੇ ਨਾਲ ਰੱਖਦੀ। ਰਸਤੇ ਵਿੱਚ ਉਹ ਬੀਜ ਦੀ ਮੁੱਠੀ ਭਰਦੀ ਤੇ ਕਾਰ ਦੀ ਖਿੜਕੀ ਵਿੱਚੋਂ ਬਾਹਰ ਸੁੱਟ ਦਿੰਦੀ। ਮਾਲੀ ਨੇ ਕਿਹਾ, ਮੈਨੂੰ ਇਹ ਦੇਖ ਕੇ ਬੜਾ ਗੁੱਸਾ ਆਉਂਦਾ। ਉਹ ਮੇਰੀ ਸਾਰੀ ਮਿਹਨਤ ਬੇਕਾਰ ਕਰ ਦਿੰਦੀ। ਮੈਂ ਕਈ ਵਾਰ ਉਸ ਨੂੰ ਆਖਦਾ ਕਿ ਮੈਡਮ, ਇਹ ਬੀਜ ਬੜੇ ਕੀਮਤੀ ਹਨ, ਉਸ ਨੇ ਬੜੀ ਮਿਹਨਤ ਨਾਲ ਇਕੱਠੇ ਕੀਤੇ ਹਨ। ਉਹ ਹੱਸ ਕੇ ਆਖਦੀ, ਮਾਲੀ, ਮੈਂ ਉਹ ਸਾਰੇ ਬੀਜ ਉਹਨਾਂ ਰਾਹਾਂ ਵਿੱਚ ਖਿਲਾਰ ਆਈ ਹਾਂ ਜਿੱਥੋਂ-ਜਿੱਥੋਂ ਵੀ ਮੈਂ ਲੰਘਦੀ ਹਾਂ। ਅਗਲੀ ਵਾਰੀ ਜਦੋਂ ਮੈਂ ਉੱਥੋਂ ਲੰਘਾਂਗੀ, ਮੇਰੇ ਰਸਤੇ ਵਿੱਚ ਢੇਰ ਸਾਰੇ ਫੁੱਲ ਖਿੜੇ ਹੋਣਗੇ ਤੇ ਉਹਨਾਂ ਦੀ ਖੁਸ਼ਬੂ ਮੇਰਾ ਹੀ ਨਹੀਂ ਸਗੋਂ ਸਾਰਿਆਂ ਦਾ ਸਵਾਗਤ ਕਰੇਗੀ। ਮਾਲੀ ਨੇ ਸਾਨੂੰ ਇੱਕ ਨਵਾਂ ਸਬਕ ਸਿਖਾ ਦਿੱਤਾ ਸੀ, ਬੇਹੱਦ ਕੀਮਤੀ ਸਬਕ।